ਲਓ ਜੀ, ਹੁਣ ਮੈਂ ਖੜਾ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ, ਮੇਰੇ ਪਿਛਲੀ ਸਾਈਡ ਸਰਕਾਰੀ ਹਸਪਤਾਲ ਹੈ। ਲਓ ਜੀ, ਫਾਈਨਲੀ ਮੈਂ ਬਾਈ ਕੋਲੇ ਪਹੁੰਚ ਗਿਆ। 3-4 ਸਾਲਾਂ ਬਾਅਦ ਬਾਈ ਨੂੰ ਮਿਲਿਆ। ਹੋਰ ਬਾਈ ਜੀ, ਕੀ ਹਾਲ ਨੇ?
ਬਹੁਤ ਠੀਕ ਹੈ।
ਤੇ ਬਹੁਤ ਟਾਈਮ ਬਾਅਦ ਅਸੀਂ ਮਿਲਿਆ, ਸਬੱਬ ਅੱਜ ਬਣਿਆ, ਕਿਉਂਕਿ ਕੰਮਾਂ ਧੰਦਿਆਂ 'ਚ ਬਾਈ ਵੀ ਬਿਜੀ ਸੀ, ਮੈਂ ਵੀ ਕਦੇ ਸਬੱਬ ਹੀ ਨਹੀਂ ਬਣਿਆ। ਅੱਜ ਬਾਈ ਦਾ ਫੋਨ ਆਇਆ ਮੈਨੂੰ, ਕਹਿੰਦਾ ਵੀ 3, 3:30 ਵਜੇ ਤੱਕ ਤੂੰ ਪਹੁੰਚ ਜੀ, ਮੈਂ ਅੱਜ ਕੁਝ ਟਾਈਮ ਲਈ ਫਰੀ ਹਾਂ। ਸੋ ਮੈਂ ਵੀ ਬਰਨਾਲੇ ਕੰਮ ਧੰਦਾ ਛੱਡ ਕੇ ਸਿੱਧਾ ਬਾਈ ਕੋਲੇ ਆਇਆ। ਲਓ ਜੀ, ਬਾਈ ਕੋਲੇ ਪਹਿਲੀ ਵਾਰ ਆਇਆ, ਗਰਮਾ ਗਰਮ ਪਕੌੜੇ ਬਣਾ ਰਿਹਾ ਬਾਈ।
ਹੋਰ ਮੈਂ ਹਾਂ।
ਬਾਈ ਆਪ ਹੀ ਚੱਕਦਾ ਕੰਮ ਫਿਰ?
ਨਾ ਨਾ, ਭਰਜਾਈ ਬਣਾ ਰਹੀ ਹੈ ਤੇਰੀ।
ਠੀਕ ਹੈ, ਬਾਕੀ ਹੈ ਸਾਡੇ ਵਾਂਗੂ ਆਪ ਹੀ ਚੱਕਦਾ ਹੋਇਆ ਕੰਮ।
ਮੈਂ ਹੱਥ ਵਟਾ ਦਿੰਦਾ ਉਹਨਾਂ ਨਾਲ।
ਆਪਦੀ ਉਮੀਦ ਕਰਦੇ ਹਾਂ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਤੇ ਬਾਈ ਨੂੰ ਵੀ ਸਪੋਰਟ ਕਰ ਦਿਆ ਕਰੋ ਤੇ ਸਾਡੇ ਭਰਾ
ਕਿਆ ਨਾ ਸਬਸਕ੍ਰਾਈਬ ਕਰਿਓ, ਆਹੋ ਕਰਿਓ ਨਾ, ਕਰ ਲਿਓ, ਕਰ ਲਿਓ, ਕਰ ਲਿਓ, ਕਰ ਲਿਓ।
ਲਓ ਜੀ, ਅੱਜ ਜਾ ਰਹੇ ਹਾਂ ਪੰਜਾਬ ਦਾ ਖੂਬਸੂਰਤ ਜ਼ਿਲ੍ਹਾ, ਜ਼ਿਲ੍ਹਾ ਬਰਨਾਲਾ। ਕੀ ਹਾਲ ਚਾਲ ਦੋਸਤੋ? ਛੋਟੇ ਭਰਾਵਾਂ ਨੂੰ ਬਹੁਤ ਸਾਰਾ ਪਿਆਰ ਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਛੋਟੇ ਮੋਟੇ ਕੰਮ ਨੇ ਬਰਨਾਲੇ 'ਚ। ਪਹਿਲਾਂ ਤਾਂ ਸਰਕਾਰੀ ਹਸਪਤਾਲ 'ਚ ਜਾਣਾ, ਦਵਾਈ ਲੈਣੀ ਹੈ। ਸਰਕਾਰੀ ਹਸਪਤਾਲਾਂ ਦੇ ਕੰਮ ਤੁਹਾਨੂੰ ਪਤਾ ਹੀ ਹੈ, ਬਹੁਤ ਜਲਦੀ ਸੁਨੇਹਾ ਜਾਣਾ ਪੈਂਦਾ, ਲਾਈਨ ਪਰਚੀਆਂ ਦੀ ਬਹੁਤ ਵੱਡੀ ਹੁੰਦੀ ਹੈ। ਤਾਂ ਕਰਕੇ ਕਾਹਲੀ ਕਾਹਲੀ ਦੇ ਵਿੱਚ ਥੋੜ੍ਹਾ ਜਿਹਾ ਘਰੋਂ video ਸ਼ੂਟ ਨਹੀਂ ਹੋਈ, ਕਿਉਂਕਿ ਲੇਟ ਚੱਲ ਰਹੇ ਸੀ ਪਹਿਲਾਂ ਹੀ। ਜਿਹੜਾ ਸਮਾਂ ਹੁਣ 9 ਦਾ ਹੋ ਚੁੱਕਿਆ ਹੈ, ਸਾਡੇ ਜਾਂਦੇ ਨੂੰ ਜਿਹੜੀ ਲਾਈਨ ਹੈ ਪਰਚੀਆਂ ਵਾਲੀ ਕਾਫੀ ਲੰਬੀ ਹੋ ਚੁੱਕੀ ਹੋਣੀ ਹੈ। ਸਵੇਰੇ ਸਵੇਰੇ ਜਿਹੜਾ ਮੋਟਰਸਾਈਕਲ ਦੀ ਸਵਾਰੀ ਹੈ, ਬਹੁਤ ਨਜ਼ਾਰਾ ਆਉਂਦਾ ਹੈ, ਕਿਉਂਕਿ ਗਰਮੀ ਚਾਹੇ ਹੈਗੀ ਹੈ, ਪਰ ਜਿਹੜਾ ਸਵੇਰ ਦਾ ਟਾਈਮ ਹੁੰਦਾ ਹੈ, ਮੋਟਰਸਾਈਕਲ ਤੇ ਬਹੁਤ ਵਧੀਆ ਲੱਗਦਾ ਹੈਗਾ। ਦਿਨਾਂ ਤੋਂ ਹੋਣੀ ਟਰਾਈ ਕਰਦੇ ਪਹੁੰਚ ਜਾਂਦੇ, ਕਦੇ ਕੋਈ ਕੰਮ ਹੋ ਗਿਆ, ਕਦੇ ਕੋਈ। ਕੱਲ੍ਹ ਆਉਣਾ ਸੀ, ਕੱਲ੍ਹ ਵੀ ਕੰਮ ਹੋ ਗਿਆ। ਫਾਈਨਲੀ ਅੱਜ ਜਿਹੜਾ ਟਾਈਮ ਮਿਲ ਹੀ ਗਿਆ। ਬਾਕੀ ਸ਼ਨੀਵਾਰ ਹੈ ਦਿਨ, ਸ਼ਨੀਵਾਰ ਹੈ, ਸਰਕਾਰੀ ਹਸਪਤਾਲ ਦੇ ਡਾਕਟਰ ਦਾ ਵੀ ਹਜੇ ਕੋਈ ਪੱਕਾ ਪਤਾ ਨਹੀਂ ਹੋਊਗਾ ਨਾ। ਚਲੋ ਉੱਥੇ ਜਾ ਕੇ ਦੇਖਦੇ ਹਾਂ, ਰੱਬ ਕਰਕੇ ਅੱਜ ਹੋਵੇ, ਕਿਉਂਕਿ ਜਿਹੜਾ ਸਮਾਂ ਬਹੁਤ ਮੁਸ਼ਕਲ ਨਾਲ ਮਿਲੇਗਾ। ਉਸ ਤੋਂ ਬਾਅਦ ਫਿਰ ਨਹੀਂ ਜਿਹੜੀ ਗੱਲ ਸੋਮਵਾਰ ਤੇ ਚਲੀ ਜਾਣੀ ਹੈ। ਬਾਕੀ 7-8 ਕਿਲੋਮੀਟਰ ਰਹਿ ਗਿਆ ਬਰਨਾਲਾ, ਜਾ ਕੇ ਆਪਾਂ ਨੂੰ ਪਤਾ ਲੱਗ ਜਾਣਾ। ਪੰਪ ਤੇ ਤੇਲ ਪਵਾਉਣ ਰੁਕੇ ਸੀ। ਸਾਡੇ ਸਾਹਮਣੇ ਇੱਕ ਬਹੁਤ ਟਾਈਮ ਬਾਅਦ ਅੱਜ ਰੂੜੀ ਕੁੱਟ ਦੇਖਿਆ ਹੈ।
ਕੀ ਹਾਲ ਹੈ ਬਾਈ? ਲਓ, ਇਹਨੂੰ ਕਹਿੰਦੇ ਰੋਡ ਤੇ ਕੋਈ ਖਤਰਾ ਨਹੀਂ, ਨਾ ਇਹ ਪੈਂਚਰ ਹੋਵੇ, ਨਾ ਇਹ ਬਾਹਲਾ ਭੱਜੇ, ਆਰਾਮ ਨਾਲ ਹੌਲੀ ਹੌਲੀ ਜਾ ਰਿਹਾ ਹੈ, ਨਾ ਇਹਦੇ ਕੋਈ ਚੀਜ਼ ਮੂਹਰੇ ਆਵੇ, ਦੇਖ ਕੇ ਆਪੀ ਰਾਹ ਛੱਡ ਦਿੰਦੇ ਨੇ ਸਾਰੇ ਇਹਨੂੰ। ਇੱਧਰ ਬਾਬਾ ਲੈ ਰਿਹਾ ਨਜ਼ਾਰਾ ਗਰਮੀ ਦਾ, ਪੱਖਾ ਲੱਗਿਆ। ਇੱਧਰ ਬਾਈ ਖੜੇ ਨੇਗੇ, ਇੱਕ ਬਾਈ ਇਹ ਮਿਲਿਆ ਸੀ, ਇੱਕ ਬਾਈ ਇੱਧਰ ਹੋਰ ਮਿਲੇ ਸੀਗੇ। ਹੋਰ ਬਾਈ ਠੀਕ ਹੋ? ਤੇ ਆ ਗਿਆ ਅੱਜ ਆਪਾਂ ਸ਼ਹਿਰ ਬਰਨਾਲੇ ਦੇ ਵਿੱਚ ਤੇ ਚੱਲਦੇ ਹਾਂ ਅੱਗੇ ਅੱਗੇ ਤੇ ਦਿਖਾਉਣੇ ਆ ਤੁਹਾਨੂੰ ਅੱਜ ਸ਼ਹਿਰ ਬਰਨਾਲਾ। ਇੱਧਰ ਆ ਗਿਆ ਜੀ ਬਰਨਾਲਾ ਦਾ ਗੁਰਦੁਆਰਾ ਪ੍ਰਗਟਸਰ ਸਾਹਿਬ। ਇੱਥੋਂ ਕਰਦੇ ਹਾਂ ਆਪਾਂ ਸ਼ੁਰੂਆਤ ਅੱਗੇ ਬਰਨਾਲਾ ਸ਼ਹਿਰ ਦੀ। ਲਓ ਜੀ, ਇਹ ਹੈਗੀਆਂ ਬਰਨਾਲਾ ਜ਼ਿਲ੍ਹਾ ਦੀਆਂ ਕਚਹਿਰੀਆਂ। ਇੱਧਰਲੀ ਸਾਈਡ ਨਵੀਂ ਕੰਪਲੈਕਸ ਬਣੀ ਹੋਈ ਹੈ। ਥੋੜਾ ਖਿੱਚ ਕੇ ਰੱਖ ਕੰਮ, ਲੇਟ ਆਪਾਂ। ਜ਼ਿਲ੍ਹਾ ਬਰਨਾਲਾ ਦੇ ਵਿੱਚ ਤੇ ਸ਼ਹਿਰ ਦੇ ਵਿੱਚ ਘੁੰਮ ਰਹੇ ਹਾਂ, ਭੀੜ ਅੱਜ ਬਿਲਕੁਲ ਹੀ ਦੇਖਣ ਨੂੰ ਨਹੀਂ ਮਿਲ ਰਹੀ, ਪਤਾ ਨਹੀਂ ਕੀ ਕਾਰਨ ਹੈ। ਦਿਨ ਤਾਂ ਅੱਜ ਸ਼ਨੀਵਾਰ ਦਾ ਹੈ। ਇਹ ਨੇ ਬਰਨਾਲੇ ਦੀਆਂ ਚੋਰ ਮੋਰੀਆਂ ਜਿਨ੍ਹਾਂ ਵਿੱਚ ਦੀ ਅਸੀਂ ਮੋਟਰਸਾਈਕਲ ਤੇ ਜਾ ਰਹੇ ਹਾਂ। ਸ਼ਹਿਰ ਦੇ ਵਿੱਚ ਆਉਣਾ ਹੈ, ਜੇ ਤਾਂ ਤੁਹਾਡੇ ਕੋਲ ਇੱਕ ਅੱਧਾ ਕੰਮ ਹੈ ਫਿਰ ਗੱਡੀ ਸਭ ਤੋਂ ਵਧੀਆ ਚੀਜ਼ ਹੈ, ਪਰ ਜੇ ਜਿਵੇਂ ਅਸੀਂ ਆਏ ਹਾਂ ਕੋਈ ਚਾਰ ਪੰਜ ਜਗ੍ਹਾ ਤੇ ਰੁਕਣਾ, ਛੋਟੇ ਮੋਟੇ ਕੰਮ ਨੇ, ਤਾਂ ਮੋਟਰਸਾਈਕਲ ਸਭ ਤੋਂ ਵਧੀਆ ਚੀਜ਼ ਹੈ ਸ਼ਹਿਰ ਦੇ ਵਿੱਚ, ਕਿਉਂਕਿ ਇੱਥੇ ਭੀੜ ਭੜੱਕਾ, ਟ੍ਰੈਫਿਕ ਹੋਰ, ਤੇ ਗੱਡੀ ਦੇ ਉੱਤੇ ਸਾਨੂੰ ਕੋਈ ਬੜਾ ਚੰਗਾ ਨਹੀਂ ਲੱਗਿਆ। ਮੋਟਰਸਾਈਕਲ ਦੇ ਉੱਤੇ ਬਹੁਤ ਕੰਫਰਟੇਬਲ ਆ ਤੇ ਬਹੁਤ ਨਜ਼ਾਰਾ ਆ ਰਿਹਾ, ਜਿੱਥੇ ਮਰਜ਼ੀ ਇਹਨੂੰ ਖੜਾ ਦਿਓ, ਕੋਈ ਪ੍ਰੋਬਲਮ ਨਹੀਂ। ਲਓ ਜੀ, ਹੁਣ ਮੈਂ ਖੜਾ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ। ਮੇਰੇ ਪਿਛਲੀ ਸਾਈਡ ਸਰਕਾਰੀ ਹਸਪਤਾਲ ਹੈ। ਪਹਿਲਾਂ ਇੱਕ ਦੋ ਜਿਹੜੇ ਕੰਮ ਨੇ ਆਪਾਂ ਉਹ ਨਿਬੇੜਦੇ ਹਾਂ ਹਸਪਤਾਲ ਦੇ, ਕਿਉਂਕਿ ਡਾਕਟਰ ਨੂੰ ਮਿਲਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜਾ ਅੱਗੇ ਵਾਲੀ ਗੱਲਬਾਤ ਹੈ ਤੇ ਆਪਾਂ ਹਸਪਤਾਲ ਚੋਂ ਨਿਕਲ ਕੇ ਕਰਦੇ ਹਾਂ ਤੁਹਾਡੇ ਨਾਲ। ਲਓ ਜੀ, ਹਸਪਤਾਲ ਦਾ ਕੰਮ ਫਾਈਨਲੀ ਨਿਬੜ ਗਿਆ। ਜਿਹੜਾ ਦਿਨ ਦਾ ਟਾਈਮ ਹੈ, 2 ਵੱਜ ਗਏ। ਬਹੁਤ ਮੁਸ਼ਕਲ ਸਮਾਂ ਸੀ ਸਰਕਾਰੀ ਹਸਪਤਾਲ 'ਚ। ਅੱਜ ਤੋਂ ਬਾਅਦ ਦੁਬਾਰਾ ਮੈਨੂੰ ਨਹੀਂ ਲੱਗਦਾ ਮੈਂ ਜ਼ਿੰਦਗੀ ਸ਼ਾਇਦ ਕਦੇ ਆਉਂਗਾ। ਇੰਨੇ ਕੁ ਖੱਜਲ ਹੈਰਾਨ ਹੋਏ, ਸਾਰਾ ਜਿਹੜਾ ਦਿਨ ਹੈ ਆਪਣਾ ਹਸਪਤਾਲ 'ਚ ਹੀ ਬਰਬਾਦ ਹੋ ਗਿਆ। ਉਹਦਾ ਜਿਹੜੇ ਆਪਣੇ ਟੈਸਟ ਸੀ ਬਲੱਡ ਦੇ ਅੰਦਰੋਂ, ਜੇ ਆਪਾਂ ਕਰਾਉਂਦੇ ਤਾਂ ਆਪਾਂ ਡਾਕਟਰ ਨੂੰ ਸੋਮਵਾਰ ਹੀ ਮਿਲ ਸਕਦੇ ਸੀ। ਤੇ ਉਹ ਜਿਹੜਾ ਬਾਹਰ ਦੇ ਵਿੱਚ ਖੜਾ ਹੁੰਦਾ ਮੁੰਡਾ, ਉਹਨੇ ਸਾਨੂੰ ਰਾਏ ਦਿੱਤੀ, ਕਹਿੰਦਾ ਬਾਈ ਪ੍ਰਾਈਵੇਟ ਬਾਹਰੋਂ ਕਰਵਾ ਲਓ। ਸੋ ਟੈਸਟ ਅਸੀਂ ਬਾਹਰੋਂ 1100-1200 ਦੇ ਕਰਵਾਏ, ਤਾਂ ਕਿਤੇ ਫਾਈਨਲੀ ਜਾ ਕੇ ਸਾਡੀ ਜਿਹੜੀ ਹੁਣ ਵਾਰੀ ਆਈ ਹੈ ਤੇ ਹੁਣ ਬਾਹਰ ਨਿਕਲੇ ਹਸਪਤਾਲ ਚੋਂ, ਥੋੜਾ ਬਹੁਤਾ ਕੁਝ ਖਾਣੇ ਪੀਂਦੇ ਹਾਂ। ਉਸ ਤੋਂ ਬਾਅਦ ਇੱਕ ਬਹੁਤ ਜ਼ਰੂਰੀ ਕੰਮ ਹੈ, ਬਠਿੰਡੇ ਵਾਲੀ ਸਾਈਡ ਜਾਣਾ ਹੈ, ਤੇ ਕੀ ਕੰਮ ਹੈ ਤੇ ਕਿੱਥੇ ਜਾਣਾ ਹੈ ਉਹ ਮੈਂ ਤੁਹਾਨੂੰ ਅੱਗੇ ਰਸਤੇ 'ਚ ਜਾਂਦਾ ਹੋਇਆ ਗੱਲਾਂ ਬਾਤਾਂ 'ਚ ਦੱਸਦਾ।
ਜਿਹੜਾ ਆਪਣਾ ਕੰਮ ਆ 2 ਵਜੇ ਨੂੰ ਤਕਰੀਬਨ ਫਿਨਿਸ਼ ਹੋ ਗਿਆ ਸੀ। ਉਸ ਤੋਂ ਬਾਅਦ ਛੋਟੇ ਮੋਟੇ ਬਰਨਾਲੇ 'ਚ ਹੋਰ ਕੰਮ ਕਰਨੇ ਸੀ, ਪਰ ਉਹ ਆਪਾਂ ਨੂੰ ਸਾਰੇ ਵਿੱਚ ਹੀ ਛੱਡਣੇ ਪਏ, ਕਿਉਂਕਿ ਮੈਂ ਬਾਈ ਸੰਤੋਖ ਜਿਹੜਾ ਸਰਬਾਲਾ ਜੀ ਫਿਲਮ 'ਚ ਧੂਤੇ ਤੇ ਗਿੱਪੀ ਗਰੇਵਾਲ, ਐਮੀ ਵਿਰਕ ਨਾਲ ਕੰਮ ਕਰ ਚੁੱਕਿਆ, ਉਹਨਾਂ ਦਾ ਮੈਨੂੰ ਫੋਨ ਆਇਆ ਸੀ, ਕਿਉਂਕਿ ਮੈਂ ਕਾਫੀ ਦਿਨਾਂ ਦਾ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸੀਂ ਆਪਸ ਵਿੱਚ ਪੁਰਾਣੇ ਦੋਸਤ ਹਾਂ ਤੇ ਅੱਜ ਬਾਈ ਕੋਲੇ ਟਾਈਮ ਸੀ, ਉਹਨੇ ਮੈਂ ਜਦੋਂ ਬਰਨਾਲੇ ਸੀ ਮੈਨੂੰ ਫੋਨ ਕੀਤਾ ਵੀ ਤੁਸੀਂ 3:30 ਵਜੇ ਨੂੰ ਮੇਰੇ ਕੋਲੇ ਪਹੁੰਚ ਜਾਓ। ਤਾਂ ਕਰਕੇ ਜਿਹੜਾ ਮੈਂ 2 ਵਜੇ ਉੱਥੋਂ ਕੰਮ ਫਿਨਿਸ਼ ਕਰਕੇ ਫਟਾਫਟ ਘਰ ਆਏ, ਆ ਕੇ ਖਾਣਾ ਖਾ ਕੇ ਗੱਡੀ ਚੱਕੀ ਤੇ ਹੁਣ ਸਿੱਧਾ ਮੈਂ ਜਾ ਰਿਹਾ। ਇੱਥੋਂ ਜਿਹੜਾ ਆਪਣਾ ਰਸਤਾ ਉਹ ਸਾਰਾ ਘੰਟੇ ਦਾ ਹੈ, ਤਕਰੀਬਨ 60 ਤੋਂ 65 ਕਿਲੋਮੀਟਰ ਜਿਹੜੀ ਆਪਣੀ ਦੂਰੀ, ਤੇ ਜਾ ਕੇ ਮਿਲਦੇ ਹਾਂ ਬਾਈ ਨੂੰ ਤੇ ਬਾਕੀ ਗੱਲਾਂ ਬਾਤਾਂ ਅੱਗੇ ਕਰਦੇ ਹਾਂ। ਲਓ ਜੀ, ਜਾ ਰਹੇ ਹਾਂ ਮੇਨ ਰੋਡ ਦੇ ਉੱਤੇ ਬਠਿੰਡੇ ਵਾਲੇ ਤੇ। ਇੱਥੋਂ ਜਿਹੜੀ ਦੂਰੀ ਆਪਣੀ ਰਹਿ ਗਈ 40-45 ਮਿੰਟਾਂ ਦੀ, ਤੇ ਬਾਕੀ ਜਾ ਕੇ ਬਾਈ ਦੇ ਪਿੰਡ ਕਰਦੇ ਹਾਂ ਗੱਲਬਾਤ। ਜੁੜੇ ਰਹੋ ਬਲੌਗ ਦੇ ਵਿੱਚ। ਲਓ ਜੀ, ਮੈਂ ਥੋੜਾ ਜਿਹਾ ਰੋਡ ਦੀ ਸਾਈਡ ਤੇ ਰੁਕਿਆ, ਥੋੜਾ ਚਾਹ ਪਾਣੀ ਪੀਤਾ ਸੀਗਾ ਇੱਥੋਂ, ਤੇ ਉਸ ਤੋਂ ਬਾਅਦ ਚੱਲਦੇ ਹਾਂ। ਇੱਥੋਂ ਜਿਹੜੀ ਆਪਣੀ ਦੂਰੀ ਆ ਉਹ ਸਾਰੀ 8 ਮਿੰਟਾਂ ਦੀ ਰਹਿ ਗਈ, ਤੇ ਬਾਈ ਦਾ ਪਿੰਡ ਇੱਥੇ ਰਾਮਗੜ੍ਹ ਭੂੰਦੜ ਬਿਲਕੁਲ ਨੇੜੇ ਹੈ, ਤੇ ਇੱਥੋਂ ਚੱਲਦੇ ਹਾਂ ਆਪਾਂ ਉਹਦੇ ਪਿੰਡ। ਮਾਨਸਾ ਤੋਂ ਬਠਿੰਡੇ ਨੂੰ ਜਾ ਰਿਹਾ ਰੋਡ, ਇਹ ਤੋਂ ਆਪਾਂ 3-4 ਕਿਲੋਮੀਟਰ ਅੱਗੇ ਜਾ ਕੇ ਮੁੜਨਾ ਲੈਫਟ ਸਾਈਡ ਰਾਮਗੜ੍ਹ ਭੂੰਦੜ। ਕਾਫੀ ਟਾਈਮ ਬਾਅਦ ਬਾਈ ਨੂੰ ਮਿਲ ਰਿਹਾ, ਮੈਨੂੰ ਲੱਗਦਾ 4-5 ਸਾਲਾਂ ਬਾਅਦ, 4 ਸਾਲਾਂ ਬਾਅਦ ਮਿਲ ਰਹੇ ਮੈਂ ਇੱਕ ਦੂਸਰੇ ਨੂੰ, ਕਿਉਂਕਿ ਇੱਕ ਦੂਜੇ ਨੂੰ ਕੰਮਾਂ ਧੰਦਿਆਂ 'ਚ ਮਿਲਣ ਦਾ ਟਾਈਮ ਹੀ ਨਹੀਂ ਲੱਗਦਾ। ਮੈਂ ਵੀ ਬਾਹਰ ਚਲਾ ਗਿਆ ਤੇ ਬਾਈ ਵੀ ਆਪੋ ਆਪਣੇ ਕੰਮਾਂ 'ਚ ਬਿਜੀ ਹੋ ਗਿਆ, ਤੇ ਹੁਣ ਫਾਈਨਲੀ ਚੱਲ ਅੱਜ ਸਬੱਬ ਬਣਿਆ ਤੇ ਮਿਲਦੇ ਆਂ। ਬਸ ਇੱਥੋਂ ਜਿਹੜੀ ਆਪਣੀ ਦੂਰੀ ਉਹ ਕੁਛ ਹੀ ਰਹਿ ਗਈ, ਤੇ ਬਾਈ ਦੇ ਘਰੇ ਬਹਿਨੇ ਆ, ਕਰਦੇ ਆ ਗੱਲਾਂ ਬਾਤਾਂ। ਲਓ ਜੀ, ਇਹ ਪਹੁੰਚ ਗਏ ਬਾਈ ਦੇ ਪਿੰਡ, ਤੇ ਇੱਥੋਂ ਅੱਗੇ ਦਾ ਕਰਦੇ ਆ ਸਫ਼ਰ ਸ਼ੁਰੂ ਪਿੰਡ ਦਾ। ਤੇ ਇਹ ਲੱਗਿਆ ਬੋਰਡ ਰਾਮਗੜ੍ਹ ਭੂੰਦੜ ਦਾ, ਤੇ ਇਹ ਪਾ ਲਈ ਗੱਡੀ ਆਪਾਂ ਪਿੰਡ ਵਾਲੇ ਰਾਹ। ਲਓ ਜੀ, ਫਾਈਨਲੀ ਮੈਂ ਬਾਈ ਕੋਲੇ ਪਹੁੰਚ ਗਿਆ। 3-4 ਸਾਲਾਂ ਬਾਅਦ ਬਾਈ ਨੂੰ ਮਿਲਿਆ। ਹੋਰ ਬਾਈ ਜੀ ਕੀ ਹਾਲ ਨੇ?
ਬਹੁਤ ਵਧੀਆ, ਚੜ੍ਹਦੀ ਕਲਾ।
ਤੇ ਬਹੁਤ ਟਾਈਮ ਬਾਅਦ ਅਸੀਂ ਮਿਲਿਆ, ਸਬੱਬ ਅੱਜ ਬਣਿਆ, ਕਿਉਂਕਿ ਕੰਮਾਂ ਧੰਦਿਆਂ 'ਚ ਬਾਈ ਵੀ ਬਿਜੀ ਸੀ, ਮੈਂ ਵੀ ਕਦੇ ਸਬੱਬ ਹੀ ਨਹੀਂ ਬਣਿਆ। ਅੱਜ ਬਾਈ ਦਾ ਫੋਨ ਆਇਆ ਮੈਨੂੰ, ਕਹਿੰਦਾ ਵੀ 3 3:30 ਵਜੇ ਤੱਕ ਤੂੰ ਪਹੁੰਚ ਜੀ, ਮੈਂ ਅੱਜ ਕੁਛ ਟਾਈਮ ਲਈ ਫਰੀ ਹਾਂ। ਸੋ ਮੈਂ ਵੀ ਬਰਨਾਲੇ ਕੰਮ ਧੰਦਾ ਛੱਡ ਕੇ ਸਿੱਧਾ ਬਾਈ ਕੋਲੇ ਆਇਆ, ਤੇ ਹੁਣ ਇਹ ਤੋਂ ਬਾਅਦ ਕਰਦੇ ਹਾਂ ਗੱਲਾਂ ਬਾਤਾਂ, ਤੇ ਜੁੜੇ ਰਹੋ ਆਪਣੇ ਬਲੌਗ ਦੇ ਵਿੱਚ। ਲਓ ਜੀ, ਬਾਈ ਕੋਲੇ ਪਹਿਲੀ ਵਾਰ ਆਇਆ, ਗਰਮਾ ਗਰਮ ਪਕੌੜੇ ਬਣਾ ਰਿਹਾ ਬਾਈ।
ਹੋਰ ਮੈਂ ਹਾਂ
ਬਾਈ ਆਪ ਹੀ ਚੱਕਦਾ ਕੰਮ ਫਿਰ?
ਨਾ ਨਾ, ਭਰਜਾਈ ਬਣਾ ਰਹੀ ਹੈ ਤੇਰੀ।
ਠੀਕ ਹੈ, ਵਧੀਆ, ਸਾਡੇ ਵਾਂਗੂ ਆਪ ਹੀ ਚੱਕਦਾ ਹੋਇਆ ਕੰਮ।
ਹਾਂ, ਮੈਂ ਕਿਹਾ ਮੈਂ ਹੱਥ ਵਟਾ ਦਿੰਦਾ ਉਹਨਾਂ ਨਾਲ।
ਆਪ ਵਟਾਉਣਾ ਚਾਹੀਦਾ, ਰੋਟੀ ਵੀ ਲੈਣੀ ਆ ਨਾ।
ਜੀ ਫਾਈਨਲੀ ਆਪਣੀ ਜਿਹੜੀ ਇੰਟਰਵਿਊ ਸੀ ਉਹ ਵੀ ਡਨ ਹੋ ਗਈ। ਅੱਜ ਦਾ ਆਪਣਾ ਬਲੌਗ ਸੀ ਜਿਹੜਾ ਉਹ ਵੀ ਆਪਾਂ ਬਣਾਤਾ। ਤੇ ਹੁਣ ਸਮਾਂ ਸ਼ਾਮ ਦਾ 5:30 ਦਾ ਹੋ ਗਿਆ। ਇੱਥੋਂ ਮੇਰਾ ਜਿਹੜਾ ਰਸਤਾ ਹੈ ਪਿੰਡ ਦਾ ਘੰਟੇ ਡੇਢ ਘੰਟੇ ਦਾ, 6:30 7 ਵਜੇ ਨੂੰ ਮੈਂ ਘਰੇ ਪਹੁੰਚ ਜਾਊਂਗਾ। ਤੇ ਜਿਹੜਾ ਬਲੌਗ ਹੈ ਉਹਦੀ ਕਰਦੇ ਹਾਂ ਸਮਾਪਤੀ। ਉਮੀਦ ਕਰਦੇ ਹਾਂ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦਿਆ ਕਰੋ ਤੇ ਬਾਈ ਨੂੰ ਵੀ ਸਪੋਰਟ ਕਰਦਿਆ ਕਰੋ ਤੇ ਸਾਡੇ ਭਰਾ
ਜਮਾਂ ਨਾ ਸਬਸਕ੍ਰਾਈਬ ਕਰਿਓ। ਆਹੋ ਕਰਿਓ ਨਾ,
ਕਰ ਲਿਓ, ਕਰ ਲਿਓ, ਕਰ ਲਿਓ, ਮਿਹਨਤ ਕਰ ਰਿਹਾ ਮੁੰਡਾ, ਕਰ ਲਿਓ।
ਕਰ ਲਿਓ। ਠੀਕ ਹੈ ਜੀ, ਓਕੇ ਜੀ, ਧੰਨਵਾਦ ਬਾਈ।